ਸਤਿ ਸ੍ਰੀ ਅਕਾਲ ਜੀ, welcome to Noor Sandhu channel. ਸੋ ਅੱਜ ਆਪਾਂ ਨਿਕਲ ਚੁੱਕੇ ਹਾਂ ਜੀ ਮਨਾਲੀ ਨੂੰ। ਮਨਾਲੀ ਦਾ ਟੂਰ ਆਪਣਾ ਬਣ ਚੁੱਕਿਆ। ਪਹਿਲਾਂ ਆਪਣਾ ਟੂਰ ਸੀਗਾ ਸ਼ਿਮਲੇ ਦਾ ਤੇ ਹੁਣ ਆਪਣਾ ਪਲਾਨ ਥੋੜਾ ਚੇਂਜ ਹੋ ਗਿਆ ਤੇ ਹੁਣ ਆਪਾਂ ਜਾਂਦੇ ਹਾਂ ਮਨਾਲੀ ਨੂੰ। ਬੱਚਿਆਂ ਨੂੰ ਵੀ ਛੁੱਟੀਆਂ ਸੀ, ਇਸ ਕਰਕੇ। ਅੱਜ 15 ਜੂਨ ਆ, 15 ਜੂਨ ਤੇ ਟਾਈਮ ਹੋ ਚੁੱਕਿਆ ਆਪਣਾ 7 ਵੱਜ ਚੁੱਕੇ ਨੇ। ਸਵੇਰੇ ਆਪਾਂ 4:30, 4 ਵਜੇ ਘਰੋਂ ਨਿਕਲੇ ਸੀਗੇ, ਇਸ ਲਈ ਹੁਣ ਆਪਾਂ ਇਸ ਟਾਈਮ ਆਪਾਂ ਪਹੁੰਚ ਚੁੱਕੇ ਹਾਂ ਰੂਪਨਗਰ। ਇੱਧਰ ਆਪਣੇ ਬੱਚਾ ਪਾਰਟੀ ਆਪਣੇ ਨਾਲ ਆ।
Hello guys, Noor Sandhu channel.
ਤੂੰ ਕਿੱਥੇ ਜਾਣਾ?
ਮੈਂ ਕੁੱਲੂ ਮਨਾਲੀ ਚੱਲਿਆ।
ਤੂੰ ਵੀ ਕੁੱਲੂ ਮਨਾਲੀ ਚੱਲਿਆ?
ਮੈਂ ਵੀ ਕੁੱਲੂ ਮਨਾਲੀ ਚੱਲਿਆ।
ਤੂੰ ਵੀ ਚੱਲਿਆ ਕੁੱਲੂ ਮਨਾਲੀ? ਕੀ ਕਰੇਗਾ ਉੱਥੇ?
ਮੈਂ ਬਰਫ਼ ਨਾਲ ਖੇਡੂ।
ਬਰਫ਼ ਨਾਲ ਖੇਡੇਗਾ?
ਐਕਟੀਵਿਟੀ ਕਰੂੰਗਾ।
ਕਿਹੜੀਆਂ ਐਕਟੀਵਿਟੀਆਂ ਕਰੇਗਾ?
ਉਹ ਜ਼ਿਪ ਲਾਈਨ।
ਜ਼ਿਪ ਲਾਈਨ ਕਰੇਗਾ ਤੂੰ? ਉੱਥੇ ਡਰ ਲੱਗਦਾ ਹੁੰਦਾ ਉੱਥੇ?
ਨਹੀਂ ਲੱਗਦਾ।
ਤੇ ਇੱਥੋਂ ਆਪਾਂ ਫਿਰ ਅੱਗੇ ਚੱਲਦੇ ਆਂ ਤੇ ਆਪਾਂ ਤੁਹਾਨੂੰ ਨਾ ਹੁਣ ਰੋਡ ਕੰਡੀਸ਼ਨ ਪੂਰੀ ਦਿਖਾਵਾਂਗੇ ਕਿ ਕਿੱਦਾਂ ਦਾ ਰੋਡ ਹੈ ਸ਼ੁਰੂ ਤੋਂ ਲੈ ਕੇ ਐਂਡ ਤੱਕ, ਕਿੰਨੇ ਦੇ ਟੋਲ ਟੈਕਸ ਪਏ ਨੇ, ਕਿੰਨਾ ਗੱਡੀ ਨੇ ਪੈਟਰੋਲ ਖਾਦਾ ਤੇ ਕੀ ਗ੍ਰੀਨ ਟੈਕਸ ਆ, ਕੀ ਹਿਮਾਚਲ ਦੀ ਐਂਟਰੀ ਆ, ਸਾਰਾ ਕੁਝ ਆਪਾਂ ਤੁਹਾਨੂੰ ਵੀਡੀਓ 'ਚ ਦੱਸਾਂਗੇ। ਤੇ ਹੁਣ ਆਪਾਂ ਅੱਗੇ ਚੱਲਦੇ ਆਂ। ਲਓ ਜੀ, ਜਿਹੜਾ ਆਪਣਾ ਰੂਟ ਆ, ਆਪਾਂ ਤੁਹਾਨੂੰ ਰੂਟ ਦੱਸ ਦਈਏ। ਆਪਾਂ ਪਹਿਲਾਂ ਤਾਂ ਪਿੰਡੋਂ ਆਏ ਅਹਿਮਦਗੜ੍ਹ ਨੂੰ, ਅਹਿਮਦਗੜ੍ਹ ਤੋਂ ਫਿਰ ਆਪਾਂ ਅੱਗੇ ਮਾਛੀਵਾੜਾ, ਮਾਛੀਵਾੜਾ ਤੋਂ ਰੂਪਨਗਰ। ਜਿਹੜਾ ਪਿੱਛੋਂ ਵਾਲਾ ਰੋਡ ਆ, ਉਹ ਬਿਲਕੁਲ ਵਧੀਆ ਸੀ, ਠੀਕ ਠਾਕ ਸੀ। ਥੋੜਾ ਬਹੁਤਾ ਕਿਤੋਂ 5-4 ਕਿਲੋਮੀਟਰ ਟੁੱਟਿਆ ਹੋਇਆ ਸੀ, ਬਾਕੀ ਬਿਲਕੁਲ ਆ ਇਦਾਂ ਦਾ ਰੋਡ ਆ, ਪੂਰਾ ਵਧੀਆ ਰੋਡ ਆ ਇਹ। ਹੁਣ ਆਪਾਂ ਰੂਪਨਗਰ ਟੱਪ ਚੁੱਕੇ ਆ। ਇੱਥੋਂ ਮਨਾਲੀ ਹੈਗਾ ਗਾ 250 ਕਿਲੋਮੀਟਰ, ਸਾਨੂੰ ਲੱਗਣਗੇ 4.5 ਘੰਟੇ। ਤੇ ਬਾਕੀ ਤੇਲ ਅਸੀਂ ਆਪਦਾ ਪਹਿਲਾਂ ਹੀ ਫੁੱਲ ਕਰਾ ਲਿਆ। ਤੇ ਬਾਕੀ ਚੱਲਦੇ ਆਂ ਅੱਗੇ, ਤੁਹਾਨੂੰ ਰੋਡ ਦੀ ਕੰਡੀਸ਼ਨ ਦਿਖਾਵਾਂਗੇ।
ਲਓ ਜੀ, ਰੂਪਨਗਰ ਤੋਂ ਬਾਅਦ ਆਪਾਂ ਹੁਣ ਇਹ ਰੋਡ ਪਹੁੰਚ ਚੁੱਕੇ ਆ ਘਨੌਲੀ। ਘਨੌਲੀ ਤੋਂ ਬਾਅਦ ਆਪਾਂ ਭਰਤਗੜ੍ਹ, ਭਰਤਗੜ੍ਹ ਤੋਂ ਬਾਅਦ ਆਪਾਂ ਅੱਗੇ ਕੀਰਤਪੁਰ ਸਾਹਿਬ ਵਾਲੇ ਰੋਡ ਨੂੰ ਜਾਵਾਂਗੇ। ਰੋਡ ਦੇਖੋ, ਪੂਰਾ ਪੂਰਾ ਵਧੀਆ ਰੋਡ ਆ ਇਹ, ਕੋਈ ਇਦਾਂ ਦੀ ਗੱਲ ਨਹੀਂ ਹੈਗੀ, ਪੂਰਾ ਸਹੀ ਰੋਡ ਆ, ਡਬਲ ਰੋਡ ਆ। ਅੱਗੇ ਆਪਾਂ ਨੂੰ ਆਹ ਟੋਲ ਟੈਕਸ ਆ ਗਿਆ। ਟੋਲ ਟੈਕਸ ਦੇ ਆਪਾਂ ਪਹਿਲਾਂ ਆਪਾਂ ਫਾਸਟੈਗ ਲਵਾਵਾਂਗੇ। ਆਪਣੀ ਗੱਡੀ ਤੇ ਫਾਸਟੈਗ ਨਹੀਂ ਲੱਗਿਆ ਹੋਇਆ। ਫਾਸਟੈਗ ਤੋਂ ਬਿਨਾਂ ਨਾ ਜਿਹੜੇ ਮੰਨ ਲਾ ਇੱਥੇ ਟੈਕਸ ਲੱਗਦਾ ਗਾ, ਉਹ ਤਿੰਨ ਗੁਣਾ ਲੱਗਦਾ, 320 ਰੁਪਏ ਪਰਚੀ ਆ। ਫਾਸਟੈਗ ਨਾਲ ਆਪਣੀ 110 ਰੁਪਏ ਪਰਚੀ ਲੱਗੂਗੀ ਇੱਥੇ। ਤੇ ਆਹ ਲਓ ਜੀ, ਆਪਾਂ ਤੁਹਾਨੂੰ ਆਹ ਦਿਖਾਤਾ, ਇਹ ਆਪਣਾ ਲੱਗ ਗਿਆ ਫਾਸਟੈਗ। ਫਾਸਟੈਗ ਆਪਣਾ 600 ਰੁਪਏ ਦਾ ਲੱਗਿਆ। 1000 ਰੁਪਏ ਆਪਾਂ ਵਿੱਚ ਇਹਦੇ ਵਰਤਣ ਨੂੰ ਪਾਇਆ ਗਾ, ਰੀਚਾਰਜ ਕਰਿਆ ਗਾ, ਤੇ ਇੱਥੇ 110 ਰੁਪਏ ਲੱਗਣੇ ਆ ਆਪਣੇ। ਤੇ ਚੱਲਦੇ ਹਾਂ ਹੁਣ ਅੱਗੇ, ਆਪਾਂ ਕੀਰਤਪੁਰ ਸਾਹਿਬ ਨੂੰ ਚੱਲਾਂਗੇ।
ਲਓ ਜੀ, ਅੱਗੇ ਕੀਰਤਪੁਰ ਸਾਹਿਬ ਆਪਾਂ ਟੱਪ ਚੁੱਕੇ ਹਾਂ। ਅੱਗੇ ਇਹ ਆਪਣੀ ਜਿਹੜੀ ਪਹਿਲੀ ਟਨਲ ਸੀ, ਉਹ ਆਪਣੀ ਸਕਿੱਪ ਹੋ ਗਈ, ਵੀਡੀਓ ਬਣੀ ਨਹੀਂ, ਤੇ ਇਹ ਆਪਣੀ ਦੂਸਰੀ ਟਨਲ ਆ ਗਈ। ਦੂਸਰੀ ਟਨਲ ਦੇ ਵਿੱਚ ਆਪਾਂ ਐਂਟਰ ਕਰ ਚੁੱਕੇ ਹਾਂ। ਦੇਖੋ, ਟਨਲ ਦੇ ਵਿੱਚ ਪੂਰੀ ਲਾਈਟਿੰਗ ਦਾ ਪ੍ਰਬੰਧ ਆ, ਪਰ ਥੋੜ੍ਹੀ ਜਿਹੀ ਘੁੱਟਣ ਮਹਿਸੂਸ ਹੁੰਦੀ ਆ, ਕਿਉਂਕਿ ਇੱਥੇ ਆਕਸੀਜਨ ਦੀ ਥੋੜ੍ਹੀ ਜਿਹੀ ਕਮੀ ਰਹਿੰਦੀ ਆ, ਕਿਉਂਕਿ ਪਹਾੜ ਦੇ ਥੱਲੇ ਦੀ ਕੱਟ ਕੇ ਬਣਾਈ ਹੁੰਦੀ ਆ ਨਾ ਇਹ, ਇਸ ਕਰਕੇ ਆਪਾਂ ਨੂੰ ਥੋੜ੍ਹੀ ਜਿਹੀ ਇੱਥੇ ਆਕਸੀਜਨ ਦੀ ਕਮੀ ਰਹਿੰਦੀ ਆ। ਇੱਧਰ ਸਾਡੇ ਬੱਚਾ ਪਾਰਟੀ ਨੇ ਟਨਲ ਜਿਹੜੀ ਪਹਿਲੀ ਵਾਰ ਦੇਖੀ ਸੀ ਇਹ, ਇਸ ਕਰਕੇ ਬਹੁਤ ਐਕਸਾਈਟਡ ਨੇ, ਦੇਖ ਕੇ ਬਹੁਤ ਖੁਸ਼ ਹੋਏ ਨੇ ਟਨਲ ਨੂੰ। ਲਓ ਜੀ, ਇੱਥੇ ਆਪਣੀ ਇਹ ਟਨਲ ਆ ਜਿਹੜੀ ਇਹ ਖਤਮ ਹੋ ਗਈ। ਅੱਗੇ ਦੇਖੋ ਹਿਮਾਚਲ ਦੇ ਪਹਾੜ, ਖੂਬਸੂਰਤ ਵਾਦੀਆਂ, ਸਾਹਮਣੇ ਦੇਖੋ ਗਰੀਨਰੀ, ਨਵੇਂ ਨਵੇਂ ਹਰੇ ਹਰੇ ਦਰਖਤ, ਠੀਕ ਹੈ। ਇੱਧਰ ਆਪਣਾ ਟਰੱਕ ਖੜ੍ਹਾ ਸੀਗਾ ਬਾਈ, ਟਰੱਕਾਂ ਵਾਲੇ ਬਾਈ ਵੀ ਇੱਥੇ ਬਹੁਤ ਆਉਂਦੇ ਆ। ਤੇ ਬਾਕੀ ਪਹਾੜਾਂ ਨੂੰ ਦੇਖ ਕੇ ਤਾਂ ਸਵਾਦ ਹੀ ਆ ਜਾਂਦਾ। ਤੇ ਬਾਕੀ ਇੱਧਰ ਦੇਖੋ ਆਪਣਾ ਆਹ ਸਾਹਮਣੇ ਨਾ ਇਹ ਕੈਮਰੇ ਲੱਗੇ ਹੋਏ ਨੇ। ਇੱਥੇ ਤੁਸੀਂ ਜਦੋਂ ਵੀ ਆਉਣਾ ਗਾ ਹਿਮਾਚਲ ਦੇ ਵਿੱਚ, ਇਹ ਕੈਮਰਿਆਂ ਦਾ ਬਿਲਕੁਲ ਧਿਆਨ ਰੱਖਣਾ ਗਾ, ਕਿਉਂਕਿ ਸਪੀਡ ਲਿਮਿਟ 60 ਦੀ ਆ। ਇੱਥੇ ਤੁਹਾਡਾ ਚਲਾਨ ਕੱਟਿਆ ਜਾਊਗਾ। 60 ਤੋਂ ਵੱਧ ਤੁਸੀਂ ਗੱਡੀ ਉੱਪਰ ਨਾ ਹੀ ਭਜਾਇਓ ਤਾਂ ਇਹ ਤੁਹਾਡੇ ਲਈ ਬਿਹਤਰ ਹੋਊਗਾ, ਤੇ ਇਸ ਤੋਂ 60 ਦੇ ਥੱਲੇ ਥੱਲੇ ਗੱਡੀ ਰੱਖਣੀ ਆ ਤੁਸੀਂ। ਇੱਕ ਗੱਲ ਦਾ ਨਾ ਹੋਰ ਧਿਆਨ ਰੱਖਣਾ ਗਾ, ਜਿਹੜੇ ਇਹ ਕੈਮਰੇ ਨੇ, ਇਹ ਕੈਮਰੇ ਪਹਿਲੀ ਟਨਲ ਤੋਂ ਲੈ ਕੇ ਪੰਜਵੀਂ ਟਨਲ ਤੱਕ ਤੁਹਾਨੂੰ ਲਗਾਤਾਰ ਹੀ ਆਉਣਗੇ। ਉਸ ਤੋਂ ਬਾਅਦ ਥੋੜ੍ਹਾ ਜਿਹਾ ਸਕਿੱਪ ਹੋ ਜਾਂਦੇ ਨੇ ਇਹ, ਥੋੜ੍ਹਾ ਜਿਹਾ ਟਾਈਮ ਪਾ ਕੇ ਆਉਂਦੇ ਨੇ, ਆਉਂਦੇ ਹੈਗੇ ਨੇ ਪਰ ਥੋੜ੍ਹਾ ਟਾਈਮ ਪਾ ਕੇ ਆਉਂਦੇ ਨੇ। ਲਓ ਜੀ, ਇੱਥੇ ਆਪਾਂ ਅੱਗੇ ਰੁਕੇ ਹਾਂ ਮਹਾਜਨ ਢਾਬਾ, ਠੀਕ ਆ, ਥੋੜ੍ਹੀ ਜਿਹੀ ਰੈਸਟ ਕਰਨ ਵਾਸਤੇ ਰੁਕੇ ਸੀ। ਉਹ ਸਾਹਮਣੇ ਨਦੀ ਆ, ਇੱਧਰ ਉੱਧਰ ਪਹਾੜ ਨੇ ਆਲੇ ਦੁਆਲੇ, ਪੂਰੇ ਪਹਾੜਾਂ ਨਾਲ ਪੂਰਾ ਪੂਰਾ ਸੀਨ ਦੇਖੋ ਕਿੰਨਾ ਘੈਂਟ ਆ। ਥੱਲੇ ਨਦੀ ਜਾਂਦੀ ਆ, ਬਿਆਸ ਰਿਵਰ ਆ ਇਹ, ਤੇ ਸਾਹਮਣੇ ਪਹਾੜ ਨੇ। ਤੇ ਅੱਗੇ ਆਪਾਂ ਚੱਲ ਚੁੱਕੇ ਹਾਂ ਹੁਣ, ਅੱਗੇ ਆਪਣੀ ਟਨਲ ਆ ਗਈ ਇਹ ਇੱਕ ਹੋਰ। ਲਓ ਜੀ, ਅੱਗੇ ਇਹ ਆਪਣੀ ਟਨਲ ਆ ਗਈ, ਇੱਥੇ ਥੋੜ੍ਹਾ ਆਪਾਂ ਨੂੰ ਜਾਮ ਪਿਆ ਗਾ। ਟਨਲ ਨੰਬਰ 3 ਆ ਇਹ, ਤੀਜੇ ਨੰਬਰ ਵਾਲੀ ਟਨਲ ਆ ਇਹ। ਤੇ ਇੱਦਾਂ ਦੀਆਂ ਟਨਲਾਂ ਨਾ ਤੁਹਾਨੂੰ ਮਨਾਲੀ ਤੱਕ 14 ਆਉਣੀਆਂ ਨੇ, 14 ਟਨਲ ਆਉਣਗੀਆਂ ਤੁਹਾਨੂੰ ਮਨਾਲੀ ਤੱਕ, ਠੀਕ ਹੈ। ਜਿਹੜੀ 14ਵੀਂ ਟਨਲ ਹੋਊਗੀ ਉਹ ਬਿਲਕੁਲ ਲਾਈਟਿੰਗ ਨਹੀਂ ਹੈਗੀ ਉਹਦੇ ਵਿੱਚ, ਠੀਕ ਹੈ। ਉਹਦੇ ਵਿੱਚ ਥੋੜ੍ਹਾ ਸਾਹ ਵੀ ਥੋੜ੍ਹਾ ਜ਼ਿਆਦਾ ਘੁੱਟੂਗਾ, ਠੀਕ ਹੈ, ਆਕਸੀਜਨ ਦੀ ਵੀ ਜ਼ਿਆਦਾ ਕਮੀ ਆ। ਬਾਕੀ ਇਸ ਟਨਲ ਦੇ ਵਿੱਚ ਤੁਸੀਂ ਦੇਖ ਰਹੇ ਹੋ ਆਪਾਂ ਥੋੜ੍ਹਾ ਜਿਹਾ ਜਾਮ ਵੀ ਵੱਧ ਪੈ ਰਿਹਾ ਹੈਗਾ। ਇਸ ਟਨਲਾਂ ਦੇ ਵਿੱਚ ਵੀ ਤੁਸੀਂ ਆਪਣੀ ਮਤਲਬ ਸਪੀਡ ਲਿਮਿਟ ਆ ਜਿਹੜੀ ਉਹ 60 ਦੀ ਹੀ ਰੱਖਣੀ ਆ, 60 ਤੋਂ ਘੱਟ ਹੀ ਰੱਖੋ ਜੇ ਹੋ ਸਕੇ ਤਾਂ, ਤੇ ਵੱਧ ਕਰਨ ਦੀ ਕੋਸ਼ਿਸ਼ ਨਾ ਕਰੋ, ਕਿਉਂਕਿ ਇੱਥੇ ਜਾਮ ਥੋੜ੍ਹਾ ਜ਼ਿਆਦਾ ਪੈ ਰਿਹਾ ਹੈਗਾ। ਬਾਕੀ ਜਿਹਨੇ ਇਹ ਟਨਲ ਜਿਹੜੀ ਪਹਿਲੀ ਵਾਰ ਦੇਖਣੀ ਹੁੰਦੀ ਆ ਬੱਚਿਆਂ ਨੇ ਮੰਨ ਲਓ ਜਿਵੇਂ, ਉਹਨਾਂ ਵਾਸਤੇ ਇੱਕ ਐਕਸਾਈਟਡ ਥਿੰਗਸ ਵੀ ਹੁੰਦੀ ਆ, ਤੇ ਉਹਨਾਂ ਨੂੰ ਥੋੜ੍ਹਾ ਜਿਹਾ ਮਜ਼ਾ ਵੀ ਆਉਂਦਾ ਹੈਗਾ ਇਹ ਦੇਖ ਕੇ, ਇਸ ਟਨਲਾਂ ਨੂੰ ਦੇਖ ਕੇ।
ਲਓ ਜੀ, ਆਹ ਅੱਗੇ ਇੱਕ ਨਾ ਹੋਰ ਕੈਮਰਾ ਆ ਗਿਆ। ਕੈਮਰਿਆਂ ਨੇ ਤਾਂ ਪਾਇਆ ਪਿਆ ਯਾਰ, ਬਹੁਤ ਕੈਮਰੇ ਨੇ। ਲਓ ਜੀ, ਇਹ ਆ ਗਈ ਆਪਣੀ ਚੌਥੀ ਟਨਲ। 14 ਹੋਣੀਆਂ ਨੇ ਇਹਦੀਆਂ, ਇਦਾਂ ਦੀਆਂ ਟਨਲਾਂ। ਟਨਲਾਂ ਕੋਲੇ ਨਾ ਇੱਕ ਗੱਲ ਹੋਰ ਨੋਟ ਰੱਖਿਓ, ਤੇ ਢਾਬੇ ਬਹੁਤ ਨੇ ਨੇੜੇ ਤੇੜੇ, ਢਾਬੇ ਪੈਟਰੋਲ ਪੰਪ ਹੈਗੇ ਆ। ਮਤਲਬ ਇਦੋਂ ਜਦੋਂ ਉੱਪਰ ਚੜ੍ਹਦੇ ਜਾਵਾਂਗੇ ਤੇ ਘਟਦੇ ਜਾਣਗੇ। ਪੈਟਰੋਲ ਵਗੈਰਾ ਤਾਂ ਆਪਦਾ ਪਹਿਲਾਂ ਹੀ ਆਪਦਾ ਪਵਾ ਕੇ ਤੁਰੇ ਬੰਦਾ ਜਿਹਨੇ ਵੀ ਆਉਣਾ। ਆਹ ਕਿੰਨੇ ਵਧੀਆ ਨੇ ਗੁਰੀ, ਆਹ ਕਿੰਨੇ ਘੈਂਟ ਨੇ ਓਏ, ਤੇ ਕਿੰਨੀ ਗ੍ਰੀਨਰੀ ਆ ਨਾ।
ਲਓ ਜੀ, ਇਹ ਆ ਗਈ ਆਪਣੀ ਪੰਜਵੀਂ ਟਨਲ, ਟਨਲ ਨੰਬਰ 5। ਸਪੀਡ ਲਿਮਟ ਇੱਥੇ ਵੀ 60 ਦੀ ਆ।
ਹੋ ਗਈ।
ਸਾਰੀਆਂ ਵੱਡੀ ਵੱਡੀਆਂ ਹੀ ਨੇ ਇਹ।
ਦੂਜੀ ਵਾਰ ਛੋਟੀ ਸੀਗੀ।
ਹਾਂ।
ਉਸ ਤੋਂ ਬਾਅਦ ਆਊਗੀ 6।
ਲਓ ਜੀ, ਅੱਗੇ ਇਹ ਆਪਣੀ ਆ ਚੁੱਕੀ ਆ ਟਨਲ ਨੰਬਰ 6। ਆਪਾਂ ਛੇਵੀਂ ਟਨਲ ਦੇ ਵਿੱਚ ਆਪਾਂ ਐਂਟਰ ਕਰ ਚੁੱਕੇ ਆ। ਦੇਖੋ, ਪੂਰਾ ਬਿਲਕੁਲ ਲਾਈਟਿੰਗ ਦਾ ਪੂਰਾ ਪ੍ਰਬੰਧ ਆ। ਛੇਵੀਂ ਟਨਲ ਕ੍ਰਾਸ ਕਰਦੇ ਹਾਂ ਸਾਰੀ, ਇਹ ਆਪਾਂ ਨੂੰ ਆ ਗਈ ਸੱਤਵੀਂ ਟਨਲ। ਬੱਚੇ ਪੂਰੇ ਐਕਸਾਈਟਡ ਨੇ। ਸੱਤਵੀਂ, ਛੇਵੀਂ ਤੇ ਸੱਤਵੀਂ ਇਹ ਬਿਲਕੁਲ ਨਾਲ ਨਾਲ ਹੀ ਟਨਲਾਂ ਨੇ, ਬਿਲਕੁਲ ਨਾਲ ਨਾਲ, ਸਿਰਫ ਮੰਨ ਲਓ 50 ਜਾਂ 100 ਮੀਟਰ ਦੇ ਮੰਨ ਲਓ ਫਾਸਲੇ 'ਤੇ ਹੀ ਹੋਣਗੀਆਂ। ਤੇ ਆਪਾਂ ਟਨਲ ਕ੍ਰਾਸ ਕਰਕੇ ਉਸ ਤੋਂ ਬਾਅਦ ਆਪਾਂ ਇਹ ਮੰਡੀ ਰੋਡ 'ਤੇ ਆ ਚੁੱਕੇ ਹਾਂ। ਮੰਡੀ ਰੋਡ 'ਤੇ ਆਪਣਾ ਥੋੜ੍ਹਾ ਜਿਹਾ ਨਿਕਲੇ ਹਾਂ ਅੱਗੇ, ਇਹ ਅੱਗੇ ਇੱਧਰ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ ਹੈਗਾ ਤੇ ਇੱਧਰ ਲੈਂਡ ਸਲਾਈਡਿੰਗ ਹੁੰਦੀ ਰਹਿੰਦੀ ਹੈ ਇੱਧਰ ਪਹਾੜਾਂ ਦੇ ਵਿੱਚ। ਤੁਹਾਨੂੰ ਵੀ ਪਤਾ ਮੀਂਹ ਵੱਧ ਪੈਂਦੇ ਆ ਨਾ, ਇਸ ਕਰਕੇ ਆਹ ਦੇਖੋ ਇਹ ਕੰਮ ਚੱਲ ਰਿਹਾ ਹੈਗਾ। ਇੱਧਰ JCB ਮਸ਼ੀਨਾਂ, ਪੋਕਲੈਨਾਂ ਲੱਗੀਆਂ ਹੋਈਆਂ ਨੇ ਮਿੱਟੀ ਨੂੰ ਸਾਈਡ 'ਤੇ ਹਟਾਉਣ ਵਾਸਤੇ, ਜਾਂ ਰੋੜੇ ਪੱਥਰ ਜੋ ਵੀ ਡਿੱਗੇ ਹੁੰਦੇ ਨੇ ਸੜਕਾਂ ਦੇ ਉੱਪਰ, ਉਹਨਾਂ ਨੂੰ ਸਾਈਡ 'ਤੇ ਕਰਦੇ ਨੇ। ਬਾਕੀ ਆਹ ਵਿਊ ਦੇਖੋ ਇੱਧਰ ਤੁਸੀਂ, ਇੱਧਰ ਨਾਲ ਨਦੀ ਆ, ਨਦੀ ਵਹਿੰਦੀ ਆ ਬਿਆਸ ਰਿਵਰ, ਤੇ ਇੱਧਰ ਪਹਾੜ ਨੇ, ਪੂਰੀ ਗਰੀਨਰੀ ਆ। ਆਪਣੇ ਪੂਰੇ ਇਹ ਦੇਖੋ ਹਰੇ ਭਰੇ ਦਰਖਤ ਨੇ, ਪੂਰਾ ਐਨ ਫੁੱਲ ਐਨਵਾਇਰਮੈਂਟ ਪੂਰਾ ਵਧੀਆ। ਉਸ ਤੋਂ ਬਾਅਦ ਦੇਖੋ ਆਪਾਂ 100 ਕਿਲੋਮੀਟਰ ਤੋਂ ਗੱਡੀ ਚਲਾਉਣ ਤੋਂ ਬਾਅਦ ਇਹ ਆਪਾਂ ਇੱਥੇ ਪੰਜਾਬੀ ਤੜਕਾ ਫੂਡ ਪੁਆਇੰਟ, ਇਹ ਢਾਬਾ ਸੀਗਾ, ਇੱਥੇ ਰੁਕੇ ਸੀਗੇ। ਇੱਥੇ ਬੱਚਿਆਂ ਨੇ ਥੋੜ੍ਹੇ ਲੇਜ਼ ਲੈਣੇ ਸੀਗੇ ਖਾਣ ਪੀਣ ਨੂੰ। ਬਾਕੀ ਆਪਣਾ ਖਾਣ ਪੀਣ ਦਾ ਪ੍ਰਬੰਧ ਆਪਾਂ ਘਰੋਂ ਹੀ ਕਰਕੇ ਤੁਰੇ ਸੀਗੇ। ਠੰਡੇ ਵਗੈਰਾ, ਕੋਲਡ ਡਰਿੰਕ, ਇਹਨਾਂ ਦੇ ਬਿਸਕੁਟ ਵਗੈਰਾ, ਭੁਜੀਆ ਇੱਦਾਂ ਦੀਆਂ ਵਗੈਰਾ, ਚਿਪਸ ਵਗੈਰਾ ਇਹ ਘਰੋਂ ਲੈ ਕੇ ਤੁਰੇ ਸੀਗੇ। ਬਾਕੀ ਇਹ ਬੱਚੇ ਇੱਧਰ ਕੋਲਡ ਡਰਿੰਕ ਪੀ ਰਹੇ ਨੇ ਤੇ ਇੰਜੋਏ ਕਰ ਰਹੇ ਨੇ ਪੂਰਾ। ਦੇਖੋ ਚੇਸ ਕਰਕੇ ਪੀ ਰਹੇ ਨੇ। ਬਾਕੀ ਆਪਾਂ ਨੂੰ ਪਤਾ ਸੀਗਾ ਆਪਣੇ ਨਾਲ ਬੱਚੇ ਨੇ ਤੇ ਭੁੱਖ ਵੀ ਇਹਨਾਂ ਨੂੰ ਲੱਗਣੀ ਹੈ, ਇਸ ਕਰਕੇ ਇਹਨਾਂ ਦਾ ਆਪਾਂ ਖਾਣ ਪੀਣ ਦਾ ਸਮਾਨ ਲੈ ਕੇ ਤੁਰੇ ਸੀਗੇ।
ਲਓ ਜੀ,
ਬ੍ਰੇਕਫਾਸਟ ਤੋਂ ਬਾਅਦ ਆਪਾਂ ਅੱਗੇ ਗੱਡੀ ਤੋਰ ਲਈ ਤੇ ਅੱਗੇ ਆਪਾਂ ਚੱਲਦੇ ਹਾਂ ਹੁਣ। ਤੇ ਆਪਾਂ ਤੁਹਾਨੂੰ ਇੱਥੇ ਨਾ ਇੱਕ ਗੱਲ ਦੱਸਣੀ ਭੁੱਲ ਗਏ ਸੀਗੇ, ਪਿੱਛੇ ਇੱਕ ਟੂਲ ਟੈਕਸ ਲੰਘ ਕੇ ਗਿਆ ਹੈਗਾ, ਬੱਲੋ ਟੂਲ ਪਲਾਜ਼ਾ ਹੈਗਾ ਉਹ, ਉੱਥੇ ਆਪਣੇ 70 ਰੁਪਏ ਕੱਟੇ ਗਏ ਨੇ, 70। ਤੇ ਇਹ ਆਪਣਾ ਫਾਸਟੈਗ ਦੇ ਨਾਲ ਆ, ਅਗਰ ਫਾਸਟੈਗ ਨਹੀਂ ਗੱਡੀ 'ਤੇ ਲੱਗਿਆ ਤਾਂ 3 ਗੁਣੇ ਜ਼ਿਆਦਾ ਕੱਟੇ ਜਾਣਗੇ, ਠੀਕ ਹੈ ਜੀ। ਤੇ ਬਾਕੀ ਇੱਧਰ ਦੇਖੋ ਕੱਚੇ ਪਹਾੜ ਨੇ, ਠੀਕ ਹੈ। ਇਹ ਪਹਾੜਾਂ ਦੀ ਜ਼ਿਆਦਾਤਰ ਸਭ ਤੋਂ ਵੱਧ ਲੈਂਡ ਸਲਾਈਡਿੰਗ ਇਹਨਾਂ ਦੀ ਹੁੰਦੀ ਹੁੰਦੀ ਆ। ਜਿਹੜੇ ਅੱਗੇ ਮਨਾਲੀ ਦੇ ਵਿੱਚ ਪਹਾੜ ਹੋਣਗੇ ਉਹਨਾਂ ਦੀ ਲੈਂਡ ਸਲਾਈਡਿੰਗ ਬਹੁਤ ਘੱਟ ਹੁੰਦੀ ਆ। ਤੇ ਇੱਥੇ ਰਸਤਾ ਵੀ ਥੋੜ੍ਹਾ ਤੰਗ ਆ। ਅੱਗੇ ਦੇਖੋ ਆਪਣੇ ਇਹ HR Haryana number ਗੱਡੀ ਜਾ ਰਹੀ ਆ ਸਵਿਫਟ, ਇੱਧਰ ਬੱਸਾਂ ਕ੍ਰੋਸ ਕਰ ਰਹੀਆਂ ਨੇ ਤੇ ਇਸ ਕਰਕੇ ਨਾ ਇੱਥੇ ਰਸਤਾ ਵੀ ਦੇਖੋ ਥੋੜ੍ਹਾ ਤੰਗ ਆ, ਇਸ ਕਰਕੇ ਥੋੜ੍ਹਾ ਜਿਹਾ ਇੱਥੇ ਜਾਮ ਵੱਧ ਲੱਗ ਰਿਹਾ ਹੈਗਾ। ਬੱਸਾਂ ਕਰਕੇ ਬੱਸਾਂ ਵਾਲੇ ਥੋੜ੍ਹਾ ਵੱਧ ਜਾਮ ਲਾ ਦਿੰਦੇ ਨੇ।
ਬਾਕੀ ਅੱਗੇ ਵੀ
ਤੁਸੀਂ ਉੱਧਰ ਵੀ ਦੇਖ ਸਕਦੇ ਹੋ ਰਸਤੇ ਕਿੰਨੇ ਕਲੋਜ਼ ਨੇ, ਪਹਾੜ ਬਿਲਕੁਲ ਹੀ ਮੰਨ ਲਓ ਜਿਵੇਂ ਗੱਡੀ ਦੀ ਛੱਤ ਨਾਲ ਹੀ ਟਕਰਾਉਣ ਵਾਲੇ ਹੁੰਦੇ ਨੇ, ਇੱਦਾਂ ਦੇ ਪਹਾੜ ਨੇ, ਬਿਲਕੁਲ ਮੰਨ ਲਓ ਰਸਤੇ ਦੇ ਉੱਪਰ ਹੀ ਆਏ ਹੋਏ ਨੇ ਇਹ। ਇਹ ਲੈਂਡ ਸਲਾਈਡਿੰਗ ਹੁੰਦੀ ਰਹਿੰਦੀ ਹੈ ਨਾ, ਇਸ ਕਰਕੇ ਪਹਾੜ ਫਿਰ ਕੱਟਣੇ ਪੈਂਦੇ ਨੇ, ਫਿਰ ਰਸਤੇ ਬਣਾਉਣੇ ਪੈਂਦੇ ਨੇ ਦੁਬਾਰੇ। ਇਸ ਕਰਕੇ ਇੱਧਰ ਮੰਦਰ ਆਇਆ ਗਾ ਆਪਣਾ, ਤੇ ਨਮਸਕਾਰ ਕਰਕੇ ਅੱਗੇ ਚੱਲ ਵੜੇ ਹਾਂ।
ਤੇ ਸਾਹਮਣੇ ਦੇਖੋ। ਲਓ ਜੀ, ਇਹ ਆਪਾਂ ਨੂੰ ਆ ਗਈ ਆ ਟਨਲ ਨੰਬਰ 11। 11 ਨੰਬਰ ਟਨਲ ਦੇ ਵਿੱਚ ਆਪਾਂ ਪਹੁੰਚ ਚੁੱਕੇ ਹਾਂ। 11 ਤੋਂ ਬਾਅਦ ਮੰਨ ਲਾ 12, 12 ਤੋਂ ਬਾਅਦ 13, 13 ਤੋਂ ਬਾਅਦ 14 ਦੇ ਵਿੱਚ ਸਾਡੀ ਵੀਡੀਓ ਬਣਨੀ ਨਹੀਂ ਹੈਗੀ, ਸਾਨੂੰ ਪਤਾ, ਤੇ ਉਹਦੇ ਹਨੇਰਾ ਥੋੜ੍ਹਾ ਜ਼ਿਆਦਾ ਹੁੰਦਾ ਗਾ। ਲਓ ਜੀ, ਇਹ ਆਪਣੀ ਆ ਗਈ ਨਾਲ ਹੀ ਬਿਲਕੁਲ 12 ਨੰਬਰ, 12 ਨੰਬਰ ਟਨਲ ਆ ਗਈ ਆਪਣੀ। ਤੇ ਇਸ ਤੋਂ ਬਾਅਦ 13 ਆਊਗੀ ਤੇ 13 ਥੋੜ੍ਹੇ ਜਿਹੇ ਗੈਪ ਨਾਲ ਆਊਗੀ। ਤੇ ਇਹ ਤਾਂ ਨਾਲ ਨਾਲ ਹੀ ਸੀਗੀਆਂ ਦੋਵੇਂ। ਤੇ ਅੱਗੇ ਦੇਖੋ, ਬਿਲਕੁਲ ਪਹਾੜ ਦੇਖੋ, ਪੂਰਾ ਸੀਨ ਦੇਖੋ ਕਿੰਨਾ ਘੈਂਟ ਆ ਅੱਗੇ। ਪੂਰੀ ਠੰਡੀ ਠੰਡੀ ਹਵਾ, ਤਾਜ਼ੀ ਹਵਾ ਤਾਂ ਸਾਨੂੰ ਇੱਥੋਂ ਹੀ ਆਉਣ ਲੱਗ ਗਈ। ਠੰਡੀ ਠੰਡੀ ਹਵਾ ਨਾ ਇੱਥੋਂ ਆਉਣ ਲੱਗ ਗਈ, ਪਤਾ ਲੱਗ ਗਿਆ ਕਿ ਆਪਾਂ ਹਿਮਾਚਲ ਦੇ ਵਿੱਚ ਐਂਟਰ ਕਰ ਗਏ ਹਾਂ, ਮਨਾਲੀ ਆਪਾਂ ਪਹੁੰਚਣ ਵਾਲੇ ਹਾਂ। ਠੀਕ ਹੈ ਜੀ। ਇਸ ਤੋਂ ਬਾਅਦ ਆਪਾਂ ਮੰਨ ਲਓ ਕੁੱਲੂ ਰਹਿੰਦਾ ਹਾਲੇ, ਕੁੱਲੂ ਪਹੁੰਚਾਂਗੇ ਪਹਿਲਾਂ, ਉਸ ਤੋਂ ਬਾਅਦ ਮਨਾਲੀ ਜਾਵਾਂਗੇ। ਤੇ ਪਹਾੜ ਦੇਖੋ ਸਾਹਮਣੇ, ਪੂਰੇ ਗਰੀਨਰੀ ਹੀ ਗਰੀਨਰੀ ਆ, ਪੂਰਾ ਐਨ ਐਨਵਾਇਰਮੈਂਟ ਪੂਰਾ ਜਮਾ ਚਿਲਡ। ਆਹ ਦੇਖੋ ਜੀ, ਅੱਗੇ ਆਪਾਂ ਪਹੁੰਚ ਚੁੱਕੇ ਹਾਂ ਟਨਲ ਨੰਬਰ 13 ਦੇ ਵਿੱਚ, 13 ਨੰਬਰ ਟਨਲ। ਉਹ ਦੇਖੋ ਸਾਹਮਣੇ ਰਾਈਡਰ ਦੇਖੋ, ਰਾਈਡਰ ਇੱਥੇ ਬਹੁਤ ਆਉਂਦੇ ਨੇ। ਰਾਈਡਰ ਇੰਨੀ ਤੇਜ਼ ਜਾਂਦੇ ਨੇ, ਇਹਨਾਂ ਤੋਂ ਹਮੇਸ਼ਾ ਤੁਸੀਂ ਬਚ ਕੇ ਚੱਲਿਓ। ਜਿਹੜੇ ਆਪਣੇ ਆਮ ਮੰਨ ਲਓ ਤੁਸੀਂ ਪ੍ਰਾਈਵੇਟ ਆਪਦੀ ਗੱਡੀ ਲੈ ਕੇ ਆਉਂਦੇ ਹੋ, ਇਹ ਤਾਂ ਮੰਨ ਲਓ ਆਉਂਦੇ ਹੀ ਰਹਿੰਦੇ ਨੇ ਤੇ ਬਹੁਤ ਜ਼ਿਆਦਾ ਤੇਜ਼ ਚੱਲਦੇ ਨੇ, ਇਹ ਬਹੁਤ ਜ਼ਿਆਦਾ ਅਣਗਹਿਲੀ ਕਰਦੇ ਨੇ। ਤੇ ਇਹ ਆਪਣੀ ਟਨਲ ਨੰਬਰ 13। ਤੇ ਇਸ ਤੋਂ ਬਾਅਦ ਆਪਾਂ ਅੱਗੇ ਰੁਕਾਂਗੇ ਥੋੜ੍ਹਾ ਜਿਹਾ। ਉਹ ਦੇਖੋ ਸਾਹਮਣੇ ਪਹਾੜ ਆ।
ਇਹ ਇੱਥੋਂ ਤੁਹਾਨੂੰ ਨਾ ਇਹ ਕੁੱਲੂ ਦੇ ਪਹਾੜ ਮੰਨ ਲਓ ਸ਼ੁਰੂ ਹੋ ਗਏ। ਇਹ ਕੁੱਲੂ ਆਪਾਂ ਪਹੁੰਚਣ ਵਾਲੇ ਆ ਤੇ ਥੋੜ੍ਹਾ ਟਾਈਮ ਹੀ ਲੱਗੂਗਾ ਹੁਣ ਆਪਾਂ ਨੂੰ। ਤੇ ਇੱਥੇ ਆਪਾਂ ਰੁਕੇ ਆ। ਉਹ ਦੇਖੋ ਸਾਹਮਣੇ ਉਹ ਟਕੋਲੀ, ਟਕੋਲੀ ਦਾ ਟੂਲ ਪਲਾਜ਼ਾ ਹੈਗਾ ਇਹ। ਇੱਥੇ ਆਪਣੇ 110 ਰੁਪਏ ਹੀ ਲੱਗੇ ਨੇ ਤੇ ਫਾਸਟੈਗ ਨਾਲ। ਉਹ ਸਾਹਮਣੇ ਪਹਾੜ ਨੇ।
ਤੇ ਇਹ ਸਾਹਮਣੇ ਆਈਸਕ੍ਰੀਮ ਵਾਲਾ ਖੜਾ ਗਾ ਤੇ ਬੱਚੇ ਕਹਿੰਦੇ ਅਸੀਂ ਆਈਸਕ੍ਰੀਮ ਖਾਣੀ ਆ, ਤੇ ਬੱਚਿਆਂ ਨੂੰ ਇੱਥੋਂ ਆਈਸਕ੍ਰੀਮ ਖਵਾਉਂਦੇ ਆ। ਤੇ ਆਹ ਦੇਖੋ ਗੁਰੀ, ਦੇਖੋ ਦੋ ਦੋ ਆਈਸਕ੍ਰੀਮਾਂ ਫੜ ਕੇ ਖੜਾ ਹੋਇਆ। ਗੁਰੀ, ਉਹਨੂੰ ਫੜਾ ਦੇ ਇੱਕ, ਨੂਰ ਦੀ ਆ, ਨੂਰ ਨੂੰ ਫੜਾ ਦੇ ਇੱਕ ਆਈਸਕ੍ਰੀਮ। ਆ ਲੈ ਨੂਰ, ਤੂੰ ਆ ਲੈ ਲਾ। ਬਾਕੀ ਇਹ ਆਪਾਂ ਗੱਡੀ ਦਾ ਬੋਨਟ ਤੋਂ ਚੱਕਤਾ ਸੀਗਾ ਤੇ ਥੋੜ੍ਹੀ ਜਿਹੀ ਹਵਾ ਲੱਗ ਸਕੇ, ਇੰਜਨ ਥੋੜ੍ਹਾ ਜ਼ਿਆਦਾ ਗਰਮ ਹੋ ਗਿਆ ਸੀ, ਚੜ੍ਹਾਈ ਚੜ੍ਹਦੀ ਆ ਗੱਡੀ ਇੱਥੋਂ। ਤੇ ਬਾਕੀ ਇੱਧਰ ਨੂਰ ਵੀ ਦੇਖੋ ਆਈਸਕ੍ਰੀਮ ਖਾ ਰਹੀ ਆ। ਤੇ ਬਾਕੀ ਇੱਧਰ ਗੁਰੀ ਦੇਖੋ, ਹਮੇਸ਼ਾ ਪੁੱਠੇ ਕੰਮ ਹੀ ਕਰਦਾ, ਪੁੱਠੇ ਪਾਸੇ ਆਈਸਕ੍ਰੀਮ ਖਾਂਦਾ ਹੋਇਆ ਗਾ ਦੇਖੋ।
ਲਓ ਜੀ, ਮਨਾਲੀ ਦੇ ਵਿੱਚ ਐਂਟਰ ਕਰਨ ਲੱਗੇ ਆਪਾਂ। ਇੱਥੋਂ ਥੋੜ੍ਹਾ ਦੂਰ ਹੀ ਰਹਿ ਗਿਆ, ਇੱਥੋਂ ਮੰਨ ਲਓ 15 ਕਿਲੋਮੀਟਰ ਆ। ਹੁਣ ਤੁਹਾਨੂੰ ਉਸ ਤੋਂ ਬਾਅਦ ਹੋਟਲ ਤੇ ਜਾ ਕੇ ਫਿਰ ਵੀਡੀਓ ਆਪਾਂ ਰਿਜ਼ਿਊਮ ਕਰਾਂਗੇ।
ਲਓ ਜੀ ਮਿੱਤਰੋ, ਫਾਈਨਲੀ ਆਪਾਂ ਪਹੁੰਚ ਚੁੱਕੇ ਹਾਂ ਹੋਟਲ। ਇਹ ਆਪਣਾ ਹੋਟਲ ਆ, ਹੋਟਲ ਰੌਕਲੈਂਡ ਇਨ। ਤੇ ਹੁਣੀ ਆਏ, ਹਲੇ ਬਾਰਿਸ਼ ਹੋਣ ਲੱਗ ਗਈ ਇੱਥੋਂ। ਤੇ ਹਲੇ ਆ ਕੇ ਰੂਮ ਦਾ ਚੈੱਕ ਨਹੀਂ ਕਰਿਆ ਸੀਗਾ। ਅੰਦਰੋਂ ਰੂਮ ਦਿਖਾਉਂਦੇ ਤੁਹਾਨੂੰ ਕਿ ਤੁਹਾਨੂੰ ਰੂਮ ਦਿਖਾਉਂਦੇ ਆ। ਆਹ ਆਪਣੀ ਗੱਡੀ ਖੜਾਤੀ ਇੱਥੇ।
ਬਾਕੀ ਆਹ ਦੇਖੋ ਆਪਣਾ ਰੂਮ ਆ ਗਿਆ। ਸਭ ਤੋਂ ਪਹਿਲਾਂ
ਬਾਥਰੂਮ
ਬਾਥਰੂਮ ਆ ਇਹ ਅੱਗੇ ਹੀ, ਬਹੁਤ ਵਧੀਆ ਖੁੱਲ੍ਹਾ ਡੁੱਲਾ ਪੂਰਾ, ਗੀਜ਼ਰ ਨਾਲ ਆ, ਸ਼ਾਵਰ ਵਗੈਰਾ, ਇੰਗਲਿਸ਼ ਸ਼ੀਟ,
ਆ ਦੇਖੋ। ਹਾਂ, ਸਾਡੀ ਅਲਮਾਰੀ ਆ ਗਈ, ਅਲਮਾਰੀ ਆ ਗਈ ਸਾਡੀ।
ਆਹ ਅਲਮਾਰੀ ਆ, ਬਲੈਂਕਟ ਜੇ ਵਾਧੂ ਲੈਣਾ ਗਾ ਤੁਹਾਨੂੰ ਲੋੜ ਆ, ਪਰ ਆਪਾਂ ਤਾਂ
ਅਸੀਂ ਪਰ ਆਪਦਾ ਖੇਸ ਵੀ ਚੱਕ ਲਿਆ, ਅਸੀਂ ਖੇਸ ਤੇ ਨਹੀਂ ਦੇਦਾ।
ਅਸੀਂ ਤਾਂ ਆਪਦਾ ਹੀ ਕੇਸ ਲਿਆਂਦਾ ਸੀਗਾ।
ਆ ਦੇਖੋ ਹੈਲੋ।
ਇੱਧਰ ਫਿਰਦਾ ਆ ਸਾਡਾ ਰੂਮ ਆ।
ਉੱਥੇ ਦੀ ਸਾਡੀ ਨਹਿਰ ਟੁੱਟ ਗਈ, ਦਿਖਾਉਂਦੇ ਆ ਜੀ, ਆ ਜਾਓ ਜੀ। ਇੱਧਰ ਨਹਿਰ ਟੁੱਟ ਗਈ ਜੀ।
ਨਹਿਰ ਟੁੱਟ ਗਈ ਇੱਧਰ?
ਹਾਂਜੀ, ਵੀਰੇ ਨੇ ਦੱਸਿਆ ਉੱਥੇ ਗੁਰਦੁਆਰੇ ਕੋਲੇ।
LED ਕਿੱਥੇ ਆ? ਕਿੱਥੇ ਨਹਿਰ ਟੁੱਟ ਗਈ?
ਵੀਰੇ ਨੇ ਦੱਸਿਆ।
ਉਹੀ ਮਾਰੀ ਜਾਂਦੇ ਨੇ, ਨਹਿਰ ਟੁੱਟ ਗਈ, ਕੁਛ ਹੋਰ ਟੁੱਟ ਗਿਆ। ਆਹ ਦੇਖੋ ਸੇਬ ਲੱਗੇ ਹੋਏ।
ਆਪਾਂ ਸੇਬ ਤੋੜ ਕੇ ਲਿਆਓ, ਖਾਣੇ ਆ।
ਆਹ ਲਓ ਐਪਲ, ਐਪਲ ਖਾ ਲਓ,
ਲਿਆਓ ਆਪਾਂ।
ਖਾ ਲਓ ਐਪਲ ਜਿਹਨੇ ਖਾਣੇ ਆ।
ਲਿਆਓ।
ਤੇ ਆਹ ਸਾਡੀ ਇੱਧਰ ਬਾਲਕੋਨੀ, ਬਾਲਕੋਨੀ ਦੇ ਵਿੱਚ ਸਾਹਮਣੇ ਸਾਡੇ ਮੰਨ ਲਾ ਬਾਗ ਲੱਗਿਆ ਪੂਰਾ, ਸਿਉਆਂ ਦਾ ਬਾਗ, ਸੇਬਾਂ ਦਾ ਬਾਗ, ਪੂਰੇ ਸੇਬ ਹੀ ਸੇਬ ਨੇ। ਜ਼ਿੰਦਗੀ ਮਤਲਬ ਸੇਬੋ ਸੇਬੀ ਹੋਈ ਪਈ ਆ। ਇੱਧਰ ਉੱਪਰ ਪਹਾੜ ਨੇ, ਗ੍ਰੀਨਰੀ ਪੂਰੀ।
ਮੈਂ ਤਾਂ ਇੱਧਰ ਦਿਖਾਉਂਦੇ ਆ, ਜਾਓ ਇੱਧਰ ਦਿਖਾਈਏ। ਚੰਨ ਲੱਖ ਦੀ ਇੱਜ਼ਤ ਜੱਟ ਦੇ ਪੈਰ ਕੱਟਦੀ ਹੱਸਦੀ ਪੈਣੀ ਚੌਕੇ ਦੀ। ਮੈਂ ਨੱਚਦੀ, ਮੈਂ ਨੱਚਦੀ, ਮੈਂ ਨੱਚਦੀ, ਮੈਂ ਨੱਚਦੀ, ਘੱਗਰਾ ਬਣਾ ਲੈ।
ਅੱਛਾ, thank you, have nice day. ਆਪਾਂ ਵੀ ਆਪਣੇ ਕੋਲ ਹੈਗਾ ਕੁਝ ਕੋਈ
ਇੱਕ ਹੋਰ
ਆਪਣੇ ਕੋਲੇ ਕੁਛ ਨਹੀਂ, ਆਪਣੇ
ਪ੍ਰੋਗਰਾਮ?
ਭੰਗੜਾ ਹੀ
ਕੋਲੇ
ਕੋਈ
ਪਊਗਾ ਨੀ ਵੇ ਵੇ ਬੱਲੀਏ ਹੱਥ ਮਾਰ ਕੇ ਫੜਾ ਦੇ।
ਭੰਗੜਾ ਪਊਗਾ ਵੀ ਹੇਠ ਬੱਲੀਏ ਹੱਥ ਮਾਰ ਤੇ ਹੱਥ ਭੰਗੜਾ ਪਊਗਾ ਵੀ ਹੇਠ ਬੱਲੀਏ ਨੀ ਹੱਥ ਮਾਰ ਕੇ ਪਟਾ ਦੇ।
ਭੰਗੜਾ ਹੀ ਪਊਗਾ ਨੀ ਵੇ ਬੱਲੀਏ, ਕਦੀ ਹੱਥ ਮਾਰ ਕੇ ਫੜਾ ਦੇ।
ਚੜ ਗਈ ਜਵਾਨੀ ਕਹਿੰਦੇ ਅੱਖ ਵਾਲੀ।
ਬਸ ਬਸ ਬਸ, ਚੁੱਪ ਕਰ ਜਾ, ਰੌਲਾ ਪਾਉਣ ਲੱਗ ਗਏ ਪੰਜਾਬੀ। ਸ਼ਾਮ ਨੂੰ ਚੱਲਾਂਗੇ ਮਾਲ ਰੋਡ ਤੇ ਉਸ ਤੋਂ ਬਾਅਦ ਦਿਖਾਵਾਂਗੇ ਤੁਹਾਨੂੰ ਮਾਲ ਰੋਡ ਦੇ ਨਜ਼ਾਰੇ ਰਾਤ ਦੇ।
ਆਪਾਂ ਹੁਣ ਛਾਪੇ ਪਿੰਡ ਹੁਣ ਸ਼ਾਮ ਹੋ ਗਈ ਜੀ, ਸਵੇਰ ਹੈ ਦੁਪਹਿਰ।
ਓਏ ਆਪਣੇ ਪਿੰਡ ਆਹੀ ਮੌਸਮ ਆ, ਆਪਾਂ ਕਿਹੜਾ ਕੈਨੇਡਾ ਚ ਆਏ ਆ? ਜਿਹੜਾ ਮੌਸਮ ਇੱਥੇ ਆ ਉਹੀ ਮੌਸਮ ਉੱਥੇ ਆ। ਮਤਲਬ ਇੱਥੇ ਮੀਂਹ ਪੈਂਦਾ ਹੁਣ, ਠੰਡ ਆ, ਆਪਣੇ ਗਰਮੀ ਆ। ਠੀਕ ਆ। ਲਓ ਜੀ, 9-10 ਘੰਟਿਆਂ ਦੇ ਸਫ਼ਰ ਤੋਂ ਬਾਅਦ ਅਖੀਰ ਨੂੰ ਮਾਲ ਰੋਡ ਪਹੁੰਚ ਚੁੱਕੇ ਆ। ਪਹਿਲਾਂ ਰੂਮ ਦੇ ਵਿੱਚ ਗਏ ਆ, ਥੋੜਾ ਜਿਹਾ ਲੇਟ ਹੋ ਗਏ ਸੀਗੇ, ਇਸ ਲਈ ਥੋੜਾ ਇੱਥੇ ਆਉਣ ਨੂੰ ਟਾਈਮ ਲੱਗ ਗਿਆ। ਸਾਨੂੰ ਨਾ ਪਿੰਡੋਂ ਚੱਲਦਿਆਂ ਨੂੰ 10 ਘੰਟੇ ਲੱਗ ਗਏ, ਪੂਰੇ 10 ਘੰਟੇ, ਕਿਉਂਕਿ ਇੱਕ ਵਾਰ ਤਾਂ ਪਹਿਲੀ ਵਾਰੀ ਆਏ ਸੀ, ਦੂਜਾ ਰੋਡ ਦਾ ਪੂਰਾ ਪਤਾ ਨਹੀਂ ਸੀ ਹਲੇ। ਤੇ ਬਾਕੀ ਦੇਖੋ, ਆਹ ਦੇਖੋ ਮਾਲ ਰੋਡ ਦੇ ਨਜ਼ਾਰੇ ਦੇਖੋ। ਨੂਰੀ, ਨੂਰੀ, ਆਹ ਮਾਲ ਰੋਡ ਆ, ਆਹ ਮਾਲ ਰੋਡ ਆ। ਲੱਗਦਾ ਮਾਲ ਰੋਡ ਇਹ? ਫਿਰ ਕੀ ਲੱਗਦਾ, ਕੀ ਲੱਗਦਾ ਵੀਰੇ?
ਰਾਤ ਵਾਲਾ ਰੋਡ ਲਾ।
ਥਾਈ ਲੱਗਦੀ ਆ, ਥਾਈ, ਆਪਣੇ ਪਿੰਡ ਵਾਲੀ ਥਾਈ ਹੈ। ਗੁਰੀ, ਜਦੋਂ ਵੀ ਆਪਾਂ ਕੋਈ ਫੋਟੋ ਖਿੱਚਣ ਲੱਗਦੇ ਹਾਂ, ਜਾਨੂੰ ਮੀਂਹ ਆ ਜਾਂਦਾ ਹੈ ਨਾ। ਜਾਨੂੰ ਅਸੀਂ ਕੋਈ ਫੋਟੋ ਖਿੱਚਣ ਲੱਗ ਜਾਨੂੰ ਮੀਂਹ ਆ ਜਾਂਦਾ।
ਇੱਕ ਤਾਂ ਮੀਂਹ ਬਾਹਲਾ ਪੈਂਦਾ, 10-10, 15-15 ਮਿੰਟਾਂ ਬਾਅਦ ਮੀਂਹ ਪਈ ਜਾਂਦਾ। ਮਾਲ ਰੋਡ ਆਹ ਮਾਲ ਰੋਡ ਆ। ਇੱਧਰ ਚੀਨੇ ਬਾਈ ਹੁਣੀ ਫਿਰਦੇ ਨੇ, ਇੱਧਰ ਹਿਮਾਚਲੀ ਬਾਈ ਹੁਣੀ ਫਿਰਦੇ ਨੇ, ਇੱਧਰ ਆ ਮੋਟੇ ਬਾਈ ਹੁਣੀ ਫਿਰਦੇ ਨੇ। ਕੋਟ ਦੇ ਅੰਧੇਰਾ ਕਾਇਮ ਰਹੇ। ਕਿਉਂ ਅੱਗੇ ਉਹ ਵਿਊ ਦੇਖੋ, ਘੈਂਟ ਵਿਊ।
ਲਓ ਜੀ, ਅੱਗੇ ਇਹ ਆਪਾਂ ਪਹੁੰਚ ਚੁੱਕੇ ਹਾਂ ਮਾਲ ਰੋਡ ਦੇ ਬਿਲਕੁਲ ਸੈਂਟਰ ਪੁਆਇੰਟ ਤੇ। ਅੱਗੇ ਦੇਖੋ, ਇਹ ਅਟਲ ਬਿਹਾਰੀ ਵਾਜਪਾਈ ਜੀ ਦਾ ਇਹ ਸਟੈਚੂ ਬਣਿਆ ਹੋਇਆ ਹੈਗਾ ਤੇ ਇੱਥੇ ਲੋਕ ਆਪਣੀਆਂ ਵੀਡੀਓ ਤੇ ਫੋਟੋਜ਼ ਆਪਣੇ ਕਲਿੱਕ ਕਰਦੇ ਨੇ ਤੇ ਬਹੁਤ ਘੈਂਟ ਪੁਆਇੰਟ ਆ ਇਹ। ਤੇ ਅੱਗੇ ਦੇਖੋ ਆਪਣਾ ਇੰਡੀਅਨ ਫਲੈਗ, ਇਹ ਫਲੈਗ ਵੀ ਲੱਗਿਆ ਹੋਇਆ ਹੈਗਾ ਅੱਗੇ। ਤੇ ਅੱਗੇ ਆਪਾਂ ਪਹੁੰਚ ਚੁੱਕੇ ਹਾਂ, ਇਹ ਛੋਟੀ ਜਿਹੀ ਇੱਧਰ ਮਾਰਕੀਟ, ਇੱਕ ਮੇਲਾ ਲੱਗਿਆ ਹੋਇਆ ਹੈਗਾ ਫੈਸਟੀਵਲ ਤੌਰ 'ਤੇ। ਤੇ ਇੱਥੇ ਆਪਣੀ ਸੇਲਾਂ ਲੱਗੀਆਂ ਹੋਈਆਂ ਨੇ 20-20 ਜਾਂ 30-30 ਰੁਪਏ ਦੇ ਵਿੱਚ। ਇਹ ਤੁਸੀਂ ਲੇਡੀਜ਼ ਮਤਲਬ ਡਿਪਾਰਟਮੈਂਟ ਆ ਇਹ, ਕੁਛ ਵੀ ਤੁਸੀਂ ਖਰੀਦ ਸਕਦੇ ਹੋ। ਤੇ ਇੱਧਰ ਵੀ ਲੇਡੀਜ਼ ਡਿਪਾਰਟਮੈਂਟ ਆ, ਇਹ ਲੋਅਰ, ਟੀ ਸ਼ਰਟ ਤੇ ਇੱਧਰ ਆਪਣੇ ਟੀ ਸ਼ਰਟਾਂ ਤੇ ਅੱਪਰ ਆ ਗਏ ਤੇ ਟੌਪ ਆ ਗਏ, ਜੀਨਸ ਆ ਗਏ ਤੇ ਇਹ ਕੁਛ ਵੀ ਤੁਸੀਂ ਖਰੀਦ ਸਕਦੇ ਹੋ। ਇੱਧਰ ਆਪਣਾ ਬੱਚਿਆਂ ਦਾ ਡਿਪਾਰਟਮੈਂਟ ਆ ਗਿਆ। ਇਹ ਬੋਟਿੰਗ ਤੁਸੀਂ ਥੋੜ੍ਹਾ ਜਿਹਾ ਪੂਲ ਆ ਇੱਥੇ ਬਣਿਆ ਹੋਇਆ, ਬੋਟਿੰਗ ਕਰ ਸਕਦੇ ਹੋ। ਇੱਧਰ ਟਰੈਂਪੋਲਿਨ ਆ ਤੇ ਉੱਧਰ ਆਪਣੀ ਬੋਟ ਆ, ਕਿਸ਼ਤੀ ਦੇ ਵਿੱਚ ਬੱਚੇ ਇੱਥੇ ਵਧੀਆ ਇੰਜੋਇਮੈਂਟ ਕਰ ਸਕਦੇ ਨੇ।
ਆਪਾਂ ਆ ਗਏ ਪੰਜਾਬੀ ਢਾਬੇ ਤੇ ਤੇ ਮੰਗਾ ਲਈ ਰੋਟੀ, ਦਾਲ ਮੱਖਣੀ ਤੇ ਆਪਣੀ ਸਪੈਸ਼ਲ ਰੋਟੀ। ਲਓ ਜੀ, ਆਹ ਰੈਸਟੋਰੈਂਟ ਸੀ ਜਿੱਥੋਂ ਆਪਾਂ ਹੁਣੇ ਹੁਣੇ ਖਾਣਾ ਖਾਧਾ। ਠੀਕ ਸੀ ਇਹਨਾਂ ਦਾ, ਆਪਾਂ ਸਿੰਪਲ ਹੀ ਖਾਧਾ ਗਾ। 350 ਰੁਪਏ ਬਣਿਆ ਸੀ ਦਾਲ ਮੱਖਣੀ ਰੋਟੀਆਂ ਦਾ ਤੇ ਬਸ ਆਹੀ ਸੀ। ਸਹੀ ਸੀ। ਰੋਟੀ ਕਿਵੇਂ ਸੀ ਨੂਰੀ?
ਆਹ ਵਾਲੀ ਰੋਟੀ ਤਾਂ ਬੜੀ ਵਧੀਆ ਲੱਗੀ।
ਵਧੀਆ ਲੱਗੀ ਤੈਨੂੰ ਇਹ? ਠੀਕ ਲੱਗੀ।
ਲਓ ਜੀ, ਥੱਕ ਹਾਰ ਕੇ ਹੁਣ ਆਪਾਂ ਸ਼ਾਮ ਨੂੰ ਪਹੁੰਚ ਚੁੱਕੇ ਹਾਂ, ਆਪਾਂ ਆਪਦੇ ਰੂਮ 'ਚ ਪਹੁੰਚ ਗਏ। ਹੁਣ ਕੱਲ੍ਹ ਨੂੰ ਸਾਰਾ ਘੁੰਮਾਂਗੇ। ਕੱਲ੍ਹ ਨੂੰ ਇੱਕ ਤਾਂ ਆਪਾਂ ਜਾਵਾਂਗੇ ਹਡਿੰਬਾ ਦੇਵੀ ਟੈਂਪਲ ਜਾ ਕੇ ਆਵਾਂਗੇ ਤੇ ਇੱਕ ਆਪਣਾ ਉੱਥੇ ਬੁੱਧਿਸਟ ਮੋਨੈਸਟਰੀ ਆ, ਉੱਥੇ ਜਾਵਾਂਗੇ। ਇੱਕ ਵਣ ਵਿਹਾਰ ਆ, ਵਣ ਵਿਹਾਰ ਜਾ ਕੇ ਆਵਾਂਗੇ। ਮਾਲ ਰੋਡ ਦੇ ਸਾਰੀ ਚੀਜ਼ਾਂ ਨੇੜੇ ਤੇੜੇ ਹੀ ਨੇ, ਇੱਥੇ ਘੁੰਮਾਂਗੇ ਤੇ ਥੋੜ੍ਹਾ ਟਾਈਮ ਬਚਿਆ, ਕੱਲ੍ਹ ਨੂੰ ਆਪਾਂ ਸੋਲਾਂਗ ਵੈਲੀ ਵੀ ਜਾ ਕੇ ਆਵਾਂਗੇ ਤੇ ਪਰਸੋਂ ਨੂੰ ਆਪਾਂ ਫਿਰ ਜਾਵਾਂਗੇ ਰੋਹਤਾਂਗ। ਤੇ ਬਾਕੀ ਇੱਥੋਂ ਤੱਕ ਦਾ ਹੁਣ ਆਪਾਂ ਤੁਹਾਨੂੰ ਗੱਡੀ ਦਾ ਪੈਟਰੋਲ ਦਾ ਖਰਚਾ ਦੱਸ ਦਈਏ। ਆਪਾਂ ਤੇਲ ਪਾਇਆ ਸੀਗਾ 3000 ਦਾ, 3000 ਦੇ ਵਿੱਚ ਫੁੱਲ ਹੋ ਗਈ ਸੀ ਟੈਂਕੀ ਤੇ ਉਰੇ ਤੱਕ ਗੱਡੀ ਨੇ 1600-1700 ਦਾ ਤੇਲ ਖਾਧਾ ਬਸ। ਆਲਟੋ ਗੱਡੀ ਆ ਆਪਣੇ ਕੋਲੇ ਤੇ 1600-1700 ਦਾ ਪੈਟਰੋਲ ਹੁਣ ਤੱਕ ਉਹਨੇ ਖਾਧਾ ਗਾ। ਤੇ ਬਾਕੀ ਗੱਲ ਟੂਲ ਟੈਕਸ ਦੀ, ਟੂਲ ਟੈਕਸ ਆਪਣੇ ਜਿਹੜਾ ਪਹਿਲਾ ਟੂਲ ਟੈਕਸ ਸੀਗਾ ਉੱਥੇ ਆਪਾਂ ਨੂੰ ਪਏ ਸੀਗੇ 120 ਰੁਪਏ, ਉਸ ਤੋਂ ਬਾਅਦ ਆਪਣੇ ਪਏ 70 ਰੁਪਏ, ਉਸ ਤੋਂ ਬਾਅਦ ਫਿਰ ਆਪਣੇ ਪਏ 110 ਰੁਪਏ ਤੇ ਉਸ ਤੋਂ ਬਾਅਦ ਇਹਨਾਂ ਨੇ 70 ਰੁਪਏ ਦੀ ਇੱਕ ਹੋਰ ਪਰਚੀ ਕੱਟੀ ਸੀਗੀ, ਮੇਰੇ ਖਿਆਲ 'ਚ ਉਹ ਐਂਟਰੀ ਦੀ ਆ। ਤੇ ਉਸ ਤੋਂ ਬਾਅਦ ਇਹਨਾਂ ਨੇ ਗ੍ਰੀਨ ਟੈਕਸ ਲਿਆ ਸੀਗਾ 200 ਰੁਪਈਆ। ਤੇ ਕੁੱਲ ਖਰਚਾ ਆਪਣਾ ਮੰਨ ਲਓ ਬਈ ਤੇ ਆਪਣਾ ਉਹਦਾ ਐਂਟਰੀ ਦਾ, ਟੈਕਸ ਦਾ ਤੇ ਆਪਣਾ ਟੂਲ ਟੈਕਸ ਦਾ ਸਾਰਾ 600 ਰੁਪਏ, 650 ਰੁਪਏ ਖਰਚਾ ਆਏਗਾ ਬਸ। ਤੇ ਬਾਕੀ 1600-1700 ਦਾ petrol ਆ ਤੇ ਆਹੀ ਖਰਚਾ ਹੈਗਾ ਇੱਕ ਸਾਈਡ ਦਾ। ਤੇ ਹੁਣ ਜਾਂਦੇ ਹੋਏ ਮੈਂ ਇਕੱਲਾ ਟੂਲ ਟੈਕਸ ਹੀ ਲੱਗਣਾ ਤੇ ਗ੍ਰੀਨ ਟੈਕਸ ਤੇ ਦੂਸਰਾ ਟੈਕਸ ਤਾਂ ਲੱਗਣਾ ਨਹੀਂ ਹੈਗਾ। ਬਾਕੀ ਹੁਣ ਮਿਲਦੇ ਹਾਂ ਕੱਲ੍ਹ ਨੂੰ ਅਗਲੀ ਵੀਡੀਓ ਦੇ ਵਿੱਚ। ਨੂਰੀ, ਬਾਏ ਕਰ ਦੇ।
ਬਾਏ।